ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਸਰਹਾਲੀ ਮੰਡ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਓਨਰ ਵੀਰ ਪ੍ਰਭ ਹੁਣਾਂ ਦੇ ਕੋਲ ਆਏ ਆ। ਵਪਾਰ ਦਾ ਵੀਰ ਦਾ ਕੰਮ ਆ, ਠੀਕ ਆ ਜੀ। ਰੂਟੀਨ ਦੇ ਵਿੱਚ ਹੀ ਪਸ਼ੂ ਇਹਨਾਂ ਦੇ ਕੋਲ ਆਏ ਗਏ ਰਹਿੰਦੇ ਆ ਤੇ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਬਣਾਈਆਂ ਨੇ ਇਸ ਘਰੋਂ। ਅੱਜ ਇਸ ਵੀਡੀਓ ਦੇ ਵਿੱਚ 3 ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ, 2 ਸੂਈਆਂ, ਇੱਕ ਗੱਭਣ ਵਹਿੜ ਆ। ਸੋ ਤਿੰਨਾਂ ਨਗਾਂ ਦੀ ਡਿਟੇਲ ਆਪਾਂ ਲੈ ਲਾਂਗੇ ਪ੍ਰਭ ਤੋਂ। ਅੱਜ ਇੱਕ ਤਰੀਕ ਤੁਸੀਂ ਨੋਟ ਕਰ ਲਓ, 1 ਨਵੰਬਰ, ਤੇ ਸਮਾਂ ਦੋਸਤੋ ਕੋਈ ਦੁਪਹਿਰ ਦੇ 12 12:30 ਵਜੇ ਦਾ ਟਾਈਮ ਆ। ਸੋ ਐਨੀਮਲ ਜਿਹੜੇ ਸੂਏ ਸਵਾਏ ਆ, ਸਟਾਰਟਿੰਗ ਦੇ ਵਿੱਚ ਹੀ ਬੇਨਤੀ ਕਰਾਂਗੇ ਆਪਾਂ ਸਾਰੇ ਫਾਰਮਰ ਭਰਾਵਾਂ ਨੂੰ, ਇੱਕ ਟਾਈਮ ਚਲੋ, ਦੋ ਟਾਈਮ ਚਲੋ, ਆਪਣੀ ਤਸੱਲੀ ਕਰੋ, ਠੀਕ ਆ ਜੀ। ਜਿਹੜਾ ਕੋਈ ਨਗ ਗੱਭਣ ਤਿਆਰੀ ਵਾਲਾ, ਆਪਣੀ ਤਿੱਪ ਕੇ ਤਸੱਲੀ ਕਰਕੇ ਲੈ ਕੇ ਜਾਓ। ਸੋ ਪੱਟੀ ਵੀ ਇੱਥੋਂ ਕੋਈ 5-6 ਕਿਲੋਮੀਟਰ ਦੀ ਦੂਰੀ ਤੇ ਆ ਤੇ ਸਰਹਾਲੀ ਮੰਡੀ ਤਕਰੀਬਨ ਇੱਥੋਂ ਕੋਈ 7 ਕਿਲੋਮੀਟਰ ਦੀ ਦੂਰੀ ਹੈ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਪ੍ਰਭ, ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ?
ਹਾਂਜੀ ਹਾਂਜੀ, ਵਧੀਆ।
ਲੈ ਵੀ ਪ੍ਰਭ, ਮਾਲ ਤਕਰੀਬਨ ਚਲੋ ਇੱਕ ਤਾਂ ਪੜਤਾ ਛੋਟਾ ਹੀ ਹੁੰਦਾ ਆਪਣੇ ਕੋਲ ਹਨਾ, ਤੇ ਆਏ ਗਏ ਰਹਿੰਦੇ ਪਸ਼ੂ ਰੂਟੀਨ ਦੇ ਵਿੱਚ ਹੀ।
ਹਾਂਜੀ ਹਾਂਜੀ ਹਾਂਜੀ, ਆਉਂਦੇ ਜਾਂਦੇ ਰਹਿੰਦੇ।
ਠੀਕ ਹੈ ਭਰਾ।
ਹਾਂਜੀ।
ਅੱਜ ਜਿਹੜੇ ਪ੍ਰਭ ਆਪਾਂ ਐਨੀਮਲ ਦਿਖਾਉਣੇ ਆ ਵੀਰੇ, ਦੋ ਵਹਿੜਾਂ ਜਿਹੜੀਆਂ ਸੂਈਆਂ ਤੇ ਇੱਕ ਗੱਭਣ ਹਨਾ।
ਦੋ ਸੱਜਣਾ ਸੂਈਆਂ ਨਾੜੂ ਤੇ ਦੂਜਾ ਦੂਜਾ ਦਿਨ ਸੂਈਆਂ ਨੂੰ, ਤੇ ਇੱਕ ਗੱਭਣ ਤਿਆਰ ਵਛੀ।
ਠੀਕ ਹੈ ਜੀ, ਠੀਕ ਆ, ਠੀਕ ਆ।
ਹਾਂਜੀ, ਚੰਗੇ ਚੰਗੇ ਓਕੇ ਆ, ਕੋਈ ਭੂਰ ਛਟਾ ਨਹੀਂ।
ਚੰਗੇ ਆ, ਚਵਾਈ ਚਬੂਈ ਦੇ ਸਾਫ ਆ ਪਸ਼ੂ। ਠੀਕ ਹੈ ਭਰਾ। ਲਓ ਜੀ, ਸ਼ੁਰੂਆਤ ਕਰਾਂਗੇ, ਪਹਿਲਾਂ ਸੂਈਆਂ ਵਹਿੜਾਂ ਦਿਖਾ ਦਿਆਂਗੇ। ਤੀਜੇ ਨੰਬਰ ਤੇ ਦੋਸਤੋ ਇੱਕ ਗੱਭਣ ਵਹਿੜ ਆ, ਮੁੱਲ ਜਾਇਜ਼ ਆ, ਛੋਟੇ ਛੋਟੇ ਆ, ਠੀਕ ਆ। ਇੱਥੋਂ ਸ਼ੁਰੂਆਤ ਕਰਦੇ ਆ ਵੀਰੇ। ਸੂਈ ਆ ਵਹਿੜ,
ਆ ਦੂਜਾ ਸੂਆ ਸੂਈ, ਕੱਲ ਦੀ ਸੂਈ 12-1 ਵਜੇ ਦੀ ਦੁਪਹਿਰੇ।
ਠੀਕ ਆ। ਬੱਚਾ ਵੱਛੀ ਮਗਰ ਆ।
ਵੱਛੀ ਵੱਛੀ ਮਗਰ।
ਕੱਲ 12-1 ਵਜੇ ਦੀ ਸੂਈ ਆ ਦੁਪਹਿਰ ਦੀ ਹੈ।
ਹਾਂਜੀ, ਆਹ ਵੇਖ ਲਓ ਨਾੜੂ ਤੇ ਹੀ ਆ।
ਆਹ ਦੇਖੋ ਜੀ, ਨਾੜੂਆ ਨਾਲ ਆ ਤੇ ਕੱਲ ਦੁਪਹਿਰ ਦੀ ਸੂਈ ਆ, ਠੀਕ ਆ ਜੀ। ਸੂਆ ਦੂਜਾ ਤੇ ਚੋਲੀ ਆ ਦੋ ਕੁ ਟਾਈਮ
ਹਾਂਜੀ ਹਾਂਜੀ ਹਾਂਜੀ, ਦੋ ਡੰਗ ਚਵਾਈ ਹੋਈ ਹੈ, ਦੁੱਧ ਬੋਲਾ ਹੋਊਗਾ ਕੋਈ 14 ਕਿਲੋ।
14 ਕਿਲੋ।
ਹਾਂ ਹੈਗਾ 15 14 ਪੱਕਾ ਹੋਊਗਾ।
ਠੀਕ ਆ ਵੀਰੇ।
ਹਾਂਜੀ, ਥਣ ਥੂਣ ਚੰਗਾ ਲੱਗਾ।
ਲਓ ਜੀ, 14 ਕਿਲੋ ਬੌਲਾ, ਬਾਕੀ ਥੋੜਾ ਲਾਗੇ ਵਿਖਾ ਦਿਓ।
ਆਵੇ ਭਲਾ ਭੁਲਾ ਹੈਗੀਆਂ। ਆ ਯਾਰ ਵੱਛੀ ਦੇ ਨਾੜਾ ਨੂੜਾ ਭਲਾ ਭੁਲਾ ਕੱਢੂਗੀ ਫੇਰ ਹੀ ਆ।
ਹਾਂ, ਸੋ ਭਲੂਣ ਲੇਵੇ ਦੇ ਉੱਪਰ ਜਿਹੜੀ ਤੁਹਾਨੂੰ ਨਾਰਮਲ ਦਿਖਾਈ ਦਊਗੀ, ਕਿਉਂਕਿ ਅਜੇ ਕੱਲ ਦੀ ਸੂਈ ਆ, ਉੱਤਰ ਜੂਗੀ ਲੱਥ ਜੂਗੀ ਭਲੂਣ, ਠੀਕ ਆ ਜੀ। ਕੱਦ ਵੱਡਾ ਵੈੜ ਦਾ, ਸੋ ਕੱਦ ਵੱਡਾ।
ਹਾਂ ਇਹ ਭਲਾ ਚ ਵਾਲੇ ਵਾਲੂ ਜਾ।
ਤੇ ਹੁਣ ਵੀ ਆਪਾਂ ਤੁਹਾਨੂੰ ਟਾਈਮ ਨੋਟ ਕਰਾ ਦਿੱਤਾ। ਤੇ ਇਹ ਪ੍ਰਭ ਸਵੇਰੇ ਮਾਰਨਿੰਗ ਚੁਆਈ ਚੁਈ ਕਰਤੀ ਸੀ।
6 ਵਜੇ ਚਵਾਈ ਹੋ ਗਈ ਆਈਆਂ, ਅੱਜ ਹੀ ਆਈਆਂ ਵਾ।
ਅੱਛਾ, ਮਾਲ ਅੱਜ ਹੀ ਆਇਆ, ਠੀਕ ਆ।
ਹਾਂਜੀ ਹਾਂਜੀ, ਉਹ ਗੱਭਣ ਕੱਲ ਦੀ ਆਈ ਤੇ ਅੱਜ ਹੀ ਆਈਆਂ।
ਕੋਈ ਇਹਦੇ ਵਿੱਚ ਕੋਈ ਭੂਰ ਕੋਈ ਛਿੱਟਾ ਵੀਰੇ?
ਕੋਈ ਨੀ ਕੋਈ ਨੀ, ਆਪਦੇ ਵੀਰ ਐ ਚੰਗੀ ਤਰ੍ਹਾਂ ਤਸੱਲੀ ਕਰਕੇ ਫੇਰ ਰੁਪਈਏ ਦੇਵੇ ਆਪਾਂ।
ਠੀਕ ਹੈ ਭਰਾ, ਠੀਕ ਆ, ਠੀਕ ਆ।
ਦੋ ਡੰਗ ਚੋ ਕੇ ਖੜੇ।
ਲਓ ਵੀ ਇਹ ਦੋਸਤੋ ਇੱਕ ਵਾਰੀ ਸੂ ਸੁਭਾਅ ਦੇ ਵਿੱਚ ਆ, ਕੱਲ ਸੂਈ ਆ ਕਰਮਾਂ ਵਾਲੀ, ਅੱਜ ਦੂਜਾ ਦਿਨ ਆ।
ਹਾਂਜੀ ਹਾਂਜੀ,
ਕੋਈ 14 ਲੀਟਰ ਜਾਂ 14 ਲੀਟਰ ਤੋਂ ਬਾਹਰ ਇਹਦੇ ਥੱਲੇ ਇਸ ਵਕਤ ਬੌਲਾ।
ਹੋਊ 15 16 ਹੀ, 14 ਦਾ ਪੱਕਾ ਜਿਹੜਾ ਤੀਜੀ ਚਵਾਈ ਹੋਣੀ ਸ਼ਾਮਾਂ ਨੂੰ।
ਹਾਂ, ਠੀਕ ਆ, ਠੀਕ ਆ,
ਹਾਂਜੀ, ਸਾਫ਼ ਕੀਤੀ ਹੈ ਦੋਵੇਂ ਡੰਗ।
ਠੀਕ ਆ ਬਈ।
ਹਾਂਜੀ, ਥੱਲੇ ਨਹੀਂ ਛੱਡੇ।
ਤੇ ਕੱਦ ਕੁੱਦ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ।
ਵੱਡੀ ਆ ਵੈੜ, ਬਸ ਲੱਪਾ ਲੱਪਾ ਹੀ ਲੱਗਾ ਜਿਹੜਾ।
ਹਾਂ, ਥੋੜਾ ਲੱਪਾ ਲੁੱਪਾ ਜਿਹਾ ਲੱਗਾ ਹੁੰਦਾ ਪਸ਼ੂ, ਕਿਉਂਕਿ ਅੱਜ ਭਲਕ ਦੇ ਵਿੱਚ ਸੂਇਆ। ਉਹ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਚੈੱਕ ਕਰਾ ਰਹੇ ਆ। ਬੈਕ ਸਾਈਡ ਤੋਂ ਇੱਕ ਵਾਰੀ ਤੁਹਾਨੂੰ ਵਿਖਾਵਾਂਗੇ। ਇਹ ਲੇਵੇ ਦੀ ਬਣਤਰ ਆ, ਠੀਕ ਆ ਜੀ। ਮਾਰਨਿੰਗ ਕੋਈ 6 ਵਜੇ ਚਵਾਈ ਕੀਤੀ ਆ। ਸੋ ਬਾਕੀ ਮੇਰਾ ਭਰਾ ਕੋਈ ਟਾਈਮੋ ਟਾਈਮ ਆਪਣੀ ਚੋ ਕੇ ਤੁਸੀਂ ਵੀ ਤਸੱਲੀ ਕਰ ਲਿਓ। ਆਹ ਫੇਸ ਕੁਆਲਿਟੀ ਵਿਖਾ ਦਿਆ ਜੇ, ਬੋਦੀ ਮੂੰਹ ਮੱਥਾ ਕ੍ਰੋਸ ਬਰੀਡ ਦੇ ਵਿੱਚ ਆ, ਠੀਕ ਆ ਜੀ। ਸੋ ਕ੍ਰੋਸ ਅੰਗ ਆ, ਚਲੋ ਹਰੇਕ ਭਰਾ ਨੂੰ ਹੁੰਦਾ ਵੀ ਆਪਾਂ ਕ੍ਰੋਸ ਬਰੀਡ ਖਰੀਦ ਕੇ, ਚਲੋ ਨਾਲੇ ਜਾਇਜ਼ ਮਿਲ ਜੂਗੀ ਤੁਹਾਨੂੰ।
ਵਿਖਾ ਦਿਓ, ਕੋਈ ਨਹੀਂ। ਠੀਕ ਆ ਬਈ।
ਧਾਰਾਂ ਧੁਰਾਂ ਮਾਰ ਕੇ ਵਿਖਾ ਦਈਏ ਤੁਹਾਨੂੰ।
ਕੋਈ ਨਹੀਂ, ਬੱਚਾ ਲਾਉਣਾ ਤੇ ਲਾ ਕੇ ਵਿਖਾ ਦੇ, ਜੇ ਉਤਰਾਂ ਤੇ ਉਤਰਾਂ ਦੇ ਮਾਰਦੀ ਤਾਂ ਉਤਰਾਂ ਮਾਰ ਦੇ। ਹਾਂ, ਕੋਈ ਨਹੀਂ, ਮਾਰ ਦਿਓ ਧਾਰਾਂ। ਲਓ ਜੀ, ਇਹ ਅਗਲੇ ਥਣਾਂ ਦੀ ਚਵਾਈ ਤੁਹਾਨੂੰ ਵਿਖਾ ਰਹੇ ਆ, ਠੀਕ ਆ।
ਚੋਣ ਚਾਣ ਇੱਕ ਨੰਬਰ ਵਾ।
ਆ ਕਰਾ ਦਿਓ ਚੈੱਕ, ਠੀਕ ਆ। ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ ਗਾ।
ਆ ਮਗਰਲਿਆਂ ਦੀ ਚਵਾਈ ਓਕੇ।
ਹਾਂ ਹਾਂ, ਠੀਕ ਹੈ।
ਚੋਣ ਚਾਣ ਇੱਕ ਨੰਬਰ ਵਾ।
ਬਿਲਕੁਲ। ਲਓ ਜੀ, ਇਹ ਥਣ ਆ, ਠੀਕ ਆ ਜੀ, ਬਾਕੀ ਚਵਾਈ ਚਵੂਈ ਇੱਕ ਨੰਬਰ ਆ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂਗਾ।
ਹਾਂ, ਇਹ ਭਲਾ ਭੁਲਾ ਚੱਡਾ ਨਾੜਾਂ ਨੂੜਾਂ ਐ ਕੱਢ ਹੋਗੀ ਸਾਰੀਆਂ।
ਹਾਂ ਹਾਂ, ਚਲੋ ਹਲਕੀ ਦਰਮਿਆਨੀ ਭਲੂਣ ਹੈਗੀ ਆ ਦੇ ਫਿਰ ਤੇ।
ਹਾਂਜੀ ਹਾਂਜੀ।
ਓਕੇ ਪ੍ਰਭ, ਕੀ ਮੁੱਲ ਕੀ ਡਿਮਾਂਡ ਕਰਦੇ ਆ ਵੈੜ ਦਾ?
ਮੁੱਲ ਤਾਂ ਲੈਣ ਦੇ ਨੇ ਭਾਵੇਂ 50 55 ਜੋ ਮਰਜ਼ੀ ਕਰੇ, ਵਿਕਦੀ ਵੱਛੀ। ਦੁੱਧ 20 ਕਿਲੋ ਚਵਾਜੂ, ਹੁਣ ਵੇਖੋ ਮਗਰੋਂ ਖਾਓ।
ਹਾਂ, ਵਿਖਾ ਦਿਓ, ਲੈ ਆਹ ਵਿਖਾ ਦਿਓ, ਠੀਕ ਆ ਜੀ। ਐ ਥਣ ਥੁਣ ਕਰਮਾਂ ਵਾਲੀ ਕੱਢ ਆਈਏ ਪੂਰਾ, ਠੀਕ ਆ ਜੀ।
ਦੁੱਧ 20, ਹਾਂਜੀ ਹਾਂਜੀ, 20 22 ਕਿਲੋ ਦੁੱਧ ਚਵਾਜੂਗੀ ਵੱਛੀ।
ਚਲੋ ਕਰਮਾਂ ਵਾਲੀ, ਬਾਕੀ ਸੇਵਾ ਕੋਈ ਕਰੇ ਹਨਾ।
ਹਾਂਜੀ ਹਾਂਜੀ।
ਤੇ ਅੱਜ ਆਪਾਂ ਕਿੰਨੇ ਤੇ ਦੇ ਰਹੇ ਆ?
ਤਿੰਨ ਛੱਡ ਦਈਏ 50 ਚ।
50 ਚ 47 ਦੀ ਐ ਲੈਸ ਲੂਸ ਕਰਕੇ ਐ ਯੈਸ ਨੋ ਜੀ।
ਹਾਂਜੀ। ਹਾਂ ਨਾ ਹੀ 44,000 ਦੀ ਦੇ ਦਈਏ।
44,000 ਦੀ ਦੇ ਦੇ। ਹੋਰ ਵੀ ਚਲੋ ਕੋਈ ਭੈਣ ਭਰਾ ਲਾਉਂਦਾ ਥੋੜਾ ਬਹੁਤਾ।
ਕੋਈ ਨੀ, ਮੌਕੇ ਤੇ ਹੋ ਜਾਓ, ਘਾਟਾ ਵਾਧਾ ਕੋਈ ਨਹੀਂ ਹੋਰ।
44,000 ਦੀ ਹੈ।
ਹਾਂਜੀ ਹਾਂਜੀ।
ਲਓ ਜੀ, ਵੱਛੀ ਮਗਰ ਆ, ਸੋ 44,000 ਦੀ ਇਹ ਫਾਈਨਲ ਮਿਲ ਜੂਗੀ। ਬਾਕੀ ਫੋਨ ਲਾਓ ਮੇਰਾ ਭਰਾ
ਕਹਿੰਦੇ ਦੇਣੀ ਨਹੀਂ ਆਪਾਂ ਨੂੰ ਪਹਾੜਾ ਮਿਲੀ ਗਾੜੀ, ਅਗਲਾ ਕੋਈ 2 ਰੁਪਏ ਲੈ ਲੂ।
ਆ। ਬਿਲਕੁਲ, ਚਲੋ ਕਿਸੇ ਹੁਣ ਜ਼ਿਆਦਾਤਰ ਕੋਈ ਚਲੋ ਘਰੇ ਰੱਖਣ ਵਾਲਾ ਵੀ ਨਹੀਂ ਲੈ ਕੇ ਜਾਂਦਾ, ਕੋਈ ਵੇਚਣ ਵਾਲਾ ਵੀ ਲੈ ਜਾਂਦਾ, ਠੀਕ ਆ ਜੀ।
ਬੱਚੀ 55,000 ਦੀ ਹੈ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੋ 44,000 ਦੀ ਅੱਜ ਫਾਈਨਲ ਮਿਲ ਜੂਗੀ, ਮਗਰ ਵੀ ਵੱਛੀ ਆ।
ਉਹ ਚੋਂ ਮਾਨਤਾਨ ਭਰਾ ਨੀ ਕਿਤੇ ਸੌਦਾ ਹੋ ਜਾਣਾ।
ਲਓ ਜੀ, ਬਾਕੀ ਕਾਲ ਕਰਿਓ, ਭਰਾ ਆਂਦਾ ਵੀ ਚਲੋ ਕਿਸੇ ਭਰਾ ਦਾ ਵੀ ਮਾਣ ਤਾਨ ਕਰਾਂਗੇ ਘਰ ਆਏ ਦਾ, ਮੋੜਦੇ ਨਹੀਂਗੇ, ਠੀਕ ਆ। ਇਸ ਤੋਂ ਬਾਅਦ ਇੱਕ ਅਗਲੀ ਵੈੜ ਤੁਹਾਨੂੰ ਵਿਖਾ ਦਿੰਨੇ ਆ, ਕ੍ਰੋਸ ਇਹ ਵੀ ਬਰੀਡ ਦੇ ਵਿੱਚ ਆ, ਸੂਈ ਇਹ ਵੀ ਤਾਜੀ ਹੈ ਕਿ ਥੋੜਾ ਸਮੇਂ ਦੀ ਆ?
ਆ ਦੂਜਾ ਸੂਆ। ਹਾਂਜੀ। ਨਹੀਂ, ਆ ਵੀ ਤਾਜ਼ੀ ਆ, ਪਰਸੋਂ ਦੀ ਸੂਈ ਆ, ਅੱਜ ਤੀਜਾ ਦਿਨ ਵਾ।
ਠੀਕ ਆ ਜੀ, ਠੀਕ ਆ ਜੀ। ਲਓ ਜੀ, ਤੀਜਾ ਦਿਨ ਹੈ ਅੱਜ, ਠੀਕ ਆ ਜੀ, ਪਰਸੋਂ ਦੀ ਸੂਈ ਆ, ਮਗਰ ਇਹਦੇ ਪ੍ਰਭ ਬੱਚਾ ਕਿ ਇਹਦੇ ਮਗਰ ਬੱਚਾ।
ਵੱਛਾ ਵੱਛਾ। ਹਾਂਜੀ।
ਬਾਕੀ ਮੂੰਹ ਮੱਥਾ ਇੱਕ ਵਾਰੀ ਚੈੱਕ ਕਰਾ ਦਾਂਗੇ ਤੁਹਾਨੂੰ ਬਾਹਰ ਕੱਢ ਕੇ।
ਬਹੁਤ ਦੀ ਬਾਦੀ ਵਾਲੀ ਹੈ।
ਲਓ ਜੀ, ਠੀਕ ਆ। ਤੇ ਕਿੰਨਾ ਇਸ ਵਕਤ ਬੌਲਾ ਦੁੱਧ ਇਹਦਾ?
ਇਹ ਤਾਂ 9 ਕਿਲੋ ਹੋਊਗਾ, ਕਹਿਣ ਨੂੰ 10 11 ਕਹੀਏ, 9 ਕਿਲੋ ਪੱਕਾ ਹੋਊ।
9 ਕਿਲੋ। ਲਓ ਜੀ, ਸੋ 9 ਕਿਲੋ ਇਹਦੇ ਥੱਲੇ ਹਾਜ਼ਰ ਆ, ਠੀਕ ਆ ਜੀ। ਅੱਜ ਤਕਰੀਬਨ ਤੀਜਾ ਜਾਂ ਚੌਥਾ ਦਿਨ ਆ, ਕੋਈ ਬੌਲੇ ਚ ਮੰਨ ਲਏ, ਕੋਈ ਕੱਚਾ ਦੁੱਧ ਮੰਨ ਲਏ, 9 ਕਿਲੋ ਵੱਛਾ ਮਗਰ ਆ, ਬਿਲਕੁਲ ਬੱਚਾ ਵੀ ਜਿਹੜਾ ਨਾੜੂਏ ਤੇ ਬੱਚਾ, ਠੀਕ ਆ। ਹਾਂ ਓਕੇ ਪ੍ਰਭ, ਚਵਾਈ ਚਬੂਈ ਦੀ ਬਿਲਕੁਲ ਇਹ ਵੀ ਚੰਗੀ ਇੱਕ ਨੰਬਰ ਆ।
ਹਾਂਜੀ ਹਾਂਜੀ, ਇੱਕ ਨੰਬਰ ਠੰਡੀ ਧੀਰੀ ਹੈ।
ਆ ਵਿਖਾ ਦਿਆ ਜੀ, ਹਾਂ ਆ ਵਿਖਾ ਦਿਓ, ਠੀਕ ਆ। ਹਾਂ ਠੀਕ ਆ। ਸੋ ਠੰਡੀ ਧੀਰੀ ਆ, ਠੀਕ ਆ ਜੀ, ਹੈ ਕ੍ਰੋਸ ਬਰੀਡ ਆ। ਬਾਕੀ ਮੇਰਾ ਵੀਰ ਤੁਸੀਂ ਆਪ ਵੇਖ ਲਓ, ਠੀਕ ਆ ਜੀ, ਲੇਵੇ ਹਵਾਨੇ ਦੀ ਸਫਾਈ।
ਮਿਲਣ ਮੁਲਣ ਚ ਵੀ ਐ ਪੂਰੀ ਮਿੱਠੀ ਆ।
ਹਾਂਜੀ ਹਾਂਜੀ, ਵੰਗਾ ਪਾਓ ਭਾਵੇਂ ਨਾ ਪਾਓ।
ਹਾਂ।
ਅਜੇ ਆਵੇ ਭਲਾ ਭਲਾ ਹੈਗੀਆਂ ਮਾੜੀਆਂ ਮੋਟੀਆਂ।
ਠੀਕ ਆ। ਲੈ ਵੀ ਪ੍ਰਭ, ਇਹਦਾ ਮੁੱਲ ਕੀ ਰਹੂਗਾ? ਚਲੋ 9 ਕਿਲੋ ਦੁੱਧ, ਕੀ ਡਿਮਾਂਡ ਕਰਦੇ ਆ?
ਇਹਦਾ ਮੁੱਲ ਕਰਨ ਜੋ ਮਰਜ਼ੀ ਕਰੀ ਜਾਈਏ।
ਹਾਂ।
35 36 ਆ, ਹਾਂ ਨਾ 31,000 ਦੀ ਦੇਣੀ।
31 ਦੀ।
ਥੋੜਾ ਬਹੁਤਾ ਹੋ ਜੂ ਮਾਨ ਤਾਂ।
ਲਓ ਜੀ, 31,000 ਦੀ ਇਹ ਫਾਈਨਲ ਤੁਹਾਨੂੰ ਮਿਲ ਜੂਗੀ। ਹਾਂ ਨਾ ਜਿਹੜੀ 31,000 ਦੀ ਹੈ, ਬਾਕੀ ਮਾਨ ਤਾਨ ਥੋੜਾ ਬਹੁਤਾ ਮੌਕੇ ਤੇ ਹੋ ਜਾਊਗਾ।
ਆਵੇ ਨਾੜੂ ਤੇ ਬੱਚਾ ਵਾ।
ਆ ਨਾੜੂਆ ਵਿਖਾ ਦਈਏ ਨਾਲ ਤੁਹਾਨੂੰ, ਠੀਕ ਆ ਜੀ। ਆ ਬੱਚਾ ਇਹਦੇ ਮਗਰ ਮੇਲ ਕਾਫ ਆ, ਨਾੜੂ ਨਾਲ ਆ ਬੱਚੇ ਦੇ।
ਪਰਸੋਂ ਸ਼ਾਮਾਂ ਦੀ ਆ ਸੂਈ ਹੈ, ਉਹ ਕੱਲ 12 1 ਵਜੇ ਦੀ ਸੂਈ।
ਠੀਕ ਆ ਬਾਈ, ਠੀਕ ਹੈ ਭਰਾ। ਸੋ ਚਵਾਈ ਚਬੂਈ ਦੀ ਚੰਗੀ ਆ, ਠੀਕ ਆ ਜੀ, ਬਿਲਕੁਲ ਵਾਜਬ ਪੜਤਾ, ਜਾਇਜ਼ ਰੇਟ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਗਾ।
ਹਾਂਜੀ ਹਾਂਜੀ, ਇੱਕ ਨੰਬਰ, ਕੋਈ ਭੂਰ ਛੱਟਾ ਕੋਈ ਨਹੀਂ। ਹਾਂਜੀ ਹਾਂਜੀ।
ਤੇ ਇੱਧਰ ਇੱਕ ਤੁਹਾਨੂੰ ਆਪਾਂ ਹੋਰ ਵੈੜ ਵਿਖਾ ਦਿੰਨੇ ਆ, ਕ੍ਰਾਸ ਬਰੀਡ ਦੇ ਵਿੱਚ ਆ, ਕੋਈ ਵੀ ਥਾਰ ਪਾਰਕਰ ਦਾ ਕ੍ਰਾਸ ਲਾ ਲੇ, ਠੀਕ ਆ ਜੀ।
ਆ ਗੱਬਣ ਵੈੜ ਹੈਗੀ।
ਤੇ ਇਹ ਗੱਭਣ ਆ, ਠੀਕ ਆ।
ਪ੍ਰਿੰਟ ਪ੍ਰਿੰਟ ਬੜਾ ਵੱਛੀ ਦਾ।
ਹਾਂ, ਕਰਾ ਦਿਓ ਚੈੱਕ ਇੱਕ ਵਾਰੀ। ਥਣ ਪੂਰਾ ਹੱਥੀ ਮੁੱਠੀ ਵਾਲਾ। ਸੂਆ ਦੂਜਾ ਕਿ ਤੀਜਾ?
ਦੂਜਾ, ਦੂਜਾ ਸੂਣਾ ਵਾ।
ਦੂਜਾ ਸੂਣਾ, ਠੀਕ ਆ। ਸੋ ਦੂਜਾ ਸੂਆ ਮੀਡੀਅਮ ਹਾਈਟ ਦੇ ਵਿੱਚ ਆ। ਬਾਕੀ ਜਿਵੇਂ ਆਪਾਂ ਗੋਰਾ ਰੰਗ ਕਹਿੰਦੇ ਜਾਂ ਗ੍ਰੇ ਕਹਿ ਲਓ, ਠੀਕ ਆ ਜੀ, ਉਦਾਂ ਦਾ ਕਰੀਮ ਗ੍ਰੇ ਜਿਹਾ ਰੰਗ ਆ ਇਸ ਵੈੜ ਦਾ, ਦੂਜਾ ਸੂਆ। ਤੇ ਇਹ ਗੱਭਣ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਆ। ਬਾਕੀ ਥਣ ਥੁਣ ਬਹੁਤ ਵਧੀਆ ਲੱਗਾ। ਲੈ ਜੂਗੀ ਅਜੇ ਭਰਾ 5-4 ਦਿਨ, ਹਨਾ, ਕਿ ਹਫਤਾ ਹੀ ਲੈ ਜੇ?
ਹਫਤਾ ਖੰਡ ਲੈ ਜਾਊਗੀ।
ਹਾਂ
ਫੇ ਬਹਾਨੇ ਬੁਹਾਨੇ ਵੱਟ ਵੁੱਟ ਬੜੇ ਆ।
ਹਾਂ, ਲਓ ਜੀ, ਬਾਕੀ ਧੁੰਨ ਤੁਹਾਨੂੰ ਵੀ ਪ੍ਰੋਪਰ ਉਸੇ ਤਰ੍ਹਾਂ ਹੀ ਆ, ਠੀਕ ਆ ਜੀ।
ਝਾਲਰ ਝੁੱਲਰ ਬੜੀ ਅੱਗੇ।
ਸੋ ਕ੍ਰਾਸ ਬਰੀਡ ਦੇ ਵਿੱਚ ਆ, ਕੋਈ ਥਾਰ ਪਾਰਕਰ ਦਾ ਕ੍ਰਾਸ ਲਾ ਲੇ ਤੇ ਮੀਡੀਅਮ ਹਾਈਟ ਦੇ ਵਿੱਚ ਆ। ਬਾਕੀ ਇਹ ਥਣ ਲੱਗਾ ਇਹਨਾਂ ਵਹਿੜਾਂ ਨੂੰ। ਜੇਕਰ ਸਾਹੀਵਾਲ ਦੀ ਗੱਲ ਕਰੀਏ, ਥਾਰ ਪਾਰਕਰ, ਕੋਈ ਦੇਸੀ ਜਿਹੜੀਆਂ ਵਹਿੜਾਂ ਨੇ, ਠੀਕ ਆ ਜੀ, ਥਣ ਥੁਣ ਵਾਲੇ ਪਾਸਿਓਂ ਪੂਰਾ ਗੋਲ ਗੱਲ ਬਹੁਤ ਕਾਇਮ ਹੁੰਦਾ, ਮੋਟਾ ਥਣ ਹੁੰਦਾ ਤੇ ਲੰਬਾਈ ਦੇ ਵਿੱਚ ਵੀ ਪੂਰਾ ਹੱਥੀ ਮੁੱਠੀ ਵਾਲੇ ਥਣ ਹੀ ਹੁੰਦੇ ਆ, ਠੀਕ ਆ।
ਦੁੱਧ ਵੀ ਮਈਆਂ ਵਰਗਾ ਹੀ ਹੋਊ ਇਹਦਾ।
ਹਾਂ, ਐਨ ਤਿੱਪਣ ਤੁੱਪਣ ਭਰਾਈ ਭਰੂਈ ਦੀ ਪੂਰੀ ਓਕੇ ਆ।
ਓਕੇ ਓਕੇ, ਕੋਈ ਭੂਰ ਛੱਟਾ ਨਹੀਂ।
ਚਲੋ ਜੀ, ਲੈ ਵੀ ਆ ਵਿਖਾ ਦਿਓ, ਠੀਕ ਆ।
ਲੇਵਾ ਲੂਵਾ ਬਹੁਤ ਅਜੇ ਵੱਛੀ ਬਹਾਨੀ ਬੜੀ ਆ।
ਹਾਂ, ਲੈ ਵੀ ਆਓ ਦੇਖ ਲਓ, ਠੀਕ ਆ। ਸੋ ਇੱਧਰ ਬਹਿਣੀ ਵਾਲੇ ਪਾਸਿਓਂ ਵਿਖਾ ਦਿੰਦੇ ਆ।
ਇੱਕੋ ਜਿਹੀਆਂ ਚਾਰੇ ਥਣ।
ਝਾਲਰ ਝੂਲਰ ਗਲ ਕੰਬਲ ਪ੍ਰੋਪਰ ਜਿਹੜੇ ਕਰੈਕਟਰ ਕਰੂਕਟਰ ਆ ਮੇਰਾ ਵੀਰ ਚੰਗੀ ਤਸੱਲੀ ਨਾਲ ਦੇਖ ਲਓ, ਠੀਕ ਆ ਜੀ। ਸੋ ਕ੍ਰਾਸ ਅੰਗ ਆ, ਚਲੋ ਹਰੇਕ ਭਰਾ ਨੂੰ ਹੁੰਦਾ ਵੀ ਚਲੋ ਕ੍ਰਾਸ ਬਰੀਡ ਤੇ ਨਾਲੇ ਹਾਈਟ ਵੀ ਮੀਡੀਅਮ ਆ, ਰੇਟ ਵੀ ਬਿਲਕੁਲ ਮੀਡੀਅਮ ਰਹੂਗਾ।
ਇਹੋ ਜਿਹੀ ਵੱਛੀ ਤੁਹਾਨੂੰ ਪਤਾ ਘੱਟ ਮਿਲਦੀ, ਰੰਗ ਜਿਹੋ ਜਿਹੀ ਸੋਹਣੀ ਸੁਨੱਖੀ ਬੜੀ ਆ।
ਹਾਂ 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 ਹਾਂ, ਥੋੜੀਆਂ ਜਿਹੀਆਂ ਜਿਹੜੇ ਡਿਫਰੈਂਟ ਜਿਹੇ ਪਸ਼ੂ ਆ, ਥੋੜੇ ਜਿਹੇ ਨਸਲ ਬਰੀਡ ਦੇ ਵਿੱਚ ਘੱਟ ਹੀ ਮਿਲਦੇ ਹਨ।
ਕੰਨ ਵੇਖੋ ਕਿਵੇਂ ਆ। ਥੋੜੀ ਗਿਰਨਾ ਵੀ ਕ੍ਰੋਸ ਜੀ ਹੈਗੀ ਆ।
ਹਾਂ, ਇਹ ਕਰਮ ਵਾਲੀ ਸਾਰੇ ਨਾਲ ਹੀ ਕ੍ਰਾਸ ਹੋਈ ਫਿਰਦੀ ਹੈ ਨਾ।
ਹਾਂਜੀ ਹਾਂਜੀ, ਬਾਕੀ ਥਣ ਭਾਂਡੇ ਦੀ ਬਹੁਤ ਵਾ।
ਠੀਕ ਹੈ। ਲੈ ਵੀ ਪ੍ਰਭ, ਗਿਫਟ ਦੇਣਾ ਕਿੰਨੇ ਦਾ, ਕਿੰਨੇ ਦੀ ਹਾਂ ਨਾ ਹੋਊਗੀ?
ਤੁਹਾਨੂੰ ਪਤਾ ਵੱਛੀ ਜਿਹੜੀ ਚੰਗੀ, ਮੁੱਲ 40 42 ਕਰੀ ਜਾਈਏ ਜੋ ਮਰਜੀ।
ਹਾਂ,
ਕਿੰਨੇ ਦੇ ਦਈਏ ਤੁਸੀਂ ਦੱਸ ਦਿਓ।
ਦੇ ਦੇ, ਆਪੇ ਦੇ ਦੇ ਕਰਕੇ ਜਾਇਜ਼।
ਵੱਛੀ ਤੇ 45 ਦੀ ਵਿਕਦੀ ਸੂ ਸਵਾ ਕੇ।
ਨਾ ਆਪਾਂ 42 ਦੀ ਦਈਏ, ਨਾ 45 ਦੀ, ਨਾ 40, 40 ਅੰਦਰ ਦੇ ਦਈਏ, ਕਿੰਨੇ ਦੀ ਕਰਕੇ ਦੇਣਾ?
30 ਅੰਦਰ ਦੇ ਦੇਣੀ।
30?
30 ਵੀ ਅੰਦਰ।
ਲੈ, ਕੋਈ 35 ਨਹੀਂ, ਕੋਈ 38 ਨਹੀਂ, 30 ਵੀ ਅੰਦਰ।
2000 ਛੱਡ ਦਾਂਗੇ 30 ਚ।
28 ਦੀ?
28 ਦੀ। ਤੇ ਹੋਰ ਛੱਡ ਦਈਏ।
ਵੇਖ ਲਾ।
ਹਾਂ ਨਾ ਹੀ 26 ਦੀ ਦੇਣੀ ਜੀ, ਛੋਟ ਛੱਡ ਭਾਈ ਹੋਣਾ ਜੀ।
ਲਓ ਵੀ 26,000 ਦੀ ਹਾਂ ਨਾ ਵੈੜ ਵੇਖ ਲਓ।
ਕੋਈ ਦਿੰਦਾ ਨਹੀਂ, ਭਾਵੇਂ ਵੀਡੀਓ ਵੇਖ ਕੇ ਸਾਰੀਆਂ ਫੇਰ ਲਾਵੇ ਫੋਨ, ਸਾਰਾ ਹੀ ਮਾਲ 5 5 10 10 ਹਜ਼ਾਰ ਰੋਟੀ ਵਾਲਾ ਸਾਰਾ ਹੀ ਜਾਵੇ।
ਗੱਬਣ ਵੈੜ। ਹਾਂ। ਹਾਂ।
ਉਹ ਵੀ ਵੱਛੀ 55 ਦੀ ਜਿਹਨੂੰ ਆ 35 ਦੀ ਜਿਹਨੂੰ ਮਰਜ਼ੀ ਦੇ ਦਈਏ।
ਹਾਂ, ਬਿਲਕੁਲ।
ਉਹ ਵੀ ਤੀਓਂ ਥੋੜਾ ਬਹੁਤਾ ਮਾਣ ਤਾਣ ਹੋ ਜੂ ਉਹਦਾ ਵੀ।
ਹਾਂ, ਵੀ ਇਹ ਗੱਲ ਨਹੀਂ ਵੀ ਜੇ ਕਿਸੇ ਭਰਾ ਨੇ ਘਰੇ ਰੱਖਣੀ ਆ ਦੁੱਧ ਵਾਸਤੇ, ਉਹਦੇ ਲਈ ਬੈਨੀਫਿਟ ਆ ਕਿਸੇ ਨੇ।
ਹਾਂਜੀ ਹਾਂਜੀ, ਘਰ ਵਾਲੇ ਵੀਰ ਨੂੰ ਵੀ ਦਵਾਂਗੇ ਭਾਣਾ, ਜੇ ਘਰ ਵਾਲਾ ਵੀ ਲਊਗਾ, ਜੇ ਵਪਾਰੀ ਵੀ ਲਈ ਉਹਨੂੰ ਭਾਣਾ ਦਵਾਂਗੇ।
ਜੇ ਕਿਸੇ ਨੇ ਵੇਚਣੀ ਆ ਤਾਂ ਵੀ ਜਲਪਣ ਹੀ ਬੜਾ ਦਿੰਦੀ ਆ।
ਹਾਂਜੀ, ਆ ਵੱਛੀ ਵੇਖੋ ਥਣ ਚੱਡਾ ਕਿੰਨਾ ਵੱਛੀ ਦੇ।
ਸਿਰਫ 28 ਦੀ ਕਿ ਹੁਣ ਕਿੰਨੇ ਦੀ? 27 ਦੀ, 26,000 ਦੀ।
26 ਦੀ।
ਮੇਰੀ ਤਾਂ ਗੱਲ ਨਹੀਂ ਮੰਨਦਾ ਅੱਜ, ਠੀਕ ਆ, 26,000 ਦੀ।
ਵੇਚਣਾ ਮਾਲ ਸਵੇਰੇ ਹੋਰ ਲਿਆਣਗੇ, ਪਰਸੋਂ ਵੀਡੀਓ ਪਾਵਾਂਗੇ।
ਮਾਲ ਪਹਿਲਾਂ ਹੀ ਆਪਾਂ ਜ਼ਿਕਰ ਕੀਤਾ ਵੀ ਚਲੋ ਭਾਵੇਂ ਪੰਜ ਚਾਰ ਨਗ ਹੁੰਦੇ ਆ, ਜਾਇਜ਼ ਹੀ ਪੜਤਾ ਹੁੰਦਾ,
ਵੇਚਣ ਵਾਲੇ ਵੀਰ ਲੈ ਲੂ ਜਾਂਦੇ, ਟਾਈਮ ਨਹੀਂ ਮਿਲਦਾ।
ਇਸੇ ਤਰ੍ਹਾਂ ਹੀ ਆ।
ਹਾਂਜੀ ਹਾਂਜੀ,
ਬਿਲਕੁਲ ਬਿਲਕੁਲ। ਤੇ ਇਹ ਅੱਜ ਦੋਸਤੋ ਵੀਰ ਪ੍ਰਭ ਦੇ ਕੋਲੇ ਮਾਲ ਸੀਗਾ, ਤਿੰਨ ਹੀ ਜਾਨਵਰ ਨੇ, ਤਿੰਨੇ ਵਹਿੜਾਂ ਦੀ ਡਿਟੇਲ ਤੁਹਾਨੂੰ ਦੱਸ ਦਿੱਤੀ ਆ, ਠੀਕ ਆ ਜੀ। ਇਧਰ ਦੋ ਸੂਈਆਂ, ਇਹ ਗੱਬਣ ਸੀਗੀ, ਬਾਕੀ ਮਾਲ ਸੁਥਰਾ।
ਆਹ ਵੱਛੀ ਬਹੁਤ ਖਰੀ ਆ ਵੱਛੀ, 22 23 ਕਿਲੋ ਦੁੱਧ ਚਵਾ ਜਾਊਗੀ।
ਹਾਂ
ਸਟਾਰਟਿੰਗ ਤੇ 15 16 ਕਿਲੋ ਲਈ ਫਿਰਦੀ ਆ।
ਚਲੋ ਉੱਤੋਂ ਭਰਪੂਰ ਗਈ ਹੈ ਨਾ, ਥੋੜਾ ਜਿਹਾ ਪਸ਼ੂ ਠੱਪਿਆ ਜਿਹਾ ਗਿਆ।
ਹਾਂਜੀ, ਇਹ ਲੱਭਿਆ ਬੱਚਾ ਕਿੱਡਾ ਪਾਇਆ, ਵੱਛੀ ਕਿੱਡੀ ਦਿੱਤੀ ਆ।
ਹਾਂ, ਮਗਰ ਵੱਛੀ ਆ ਗਈ ਆ।
ਹਾਂਜੀ ਹਾਂਜੀ, ਕੱਦ ਕਾਠ ਪੂਰਾ ਵਾ।
ਸੋ ਠੀਕ ਆ, ਇੱਕ ਪ੍ਰਭ ਆਪਣੇ ਕੰਟੈਕਟ ਨੰਬਰ ਜਿਹੜੇ ਵੀਰੇ ਕਰਕੇ ਬੋਲ ਦਈਏ।
ਫੋਨ ਨੰਬਰ 7986871267, ਪਿੰਡ ਸਰਹਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਆ ਵੀ।
ਹਾਂਜੀ ਹਾਂਜੀ,
ਲਓ ਵੀ ਬਾਕੀ ਮੇਰਾ ਵੀਰ ਪੁੱਛਗਿੱਛ ਕਰਦੇ ਰਿਹਾ ਕਰੋ। ਤਕਰੀਬਨ ਚਲੋ 25-27 ਹਜ਼ਾਰ ਤੋਂ ਲੈ ਕੇ ਕੋਈ 45-40 ਤੱਕ ਰੇਟ ਹਰੇਕ ਤਰ੍ਹਾਂ ਦੇ ਹੁੰਦੇ ਆ।
ਸਾਰੇ ਰੇਟ ਹੁੰਦੇ ਆਪਣੇ 20 ਅੰਦਰ, ਤੋਕੜ ਗੱਭਣ ਵੀ ਮਿਲ ਜੂ, ਤੋਕੜ ਵੀ ਮਿਲ ਜੂ, ਜਿਹੋ ਜਿਹਾ ਲੈਣਾ ਹੋਵੇ ਡੰਗਰ।
ਹਾਂ, ਸੋ ਤੋਕੜ ਗੱਬਣ ਵੀ ਆ ਗਿਆ ਰਹਿੰਦਾ, ਤੋਕੜ ਦੇ ਵੀ ਇਕੱਲੇ ਦੇ ਸ਼ੌਕੀਨ ਆ ਤੁਸੀਂ, ਤਿਆਰੀ ਵਾਲੀਆਂ ਲੈਣੀਆਂ, ਸੂਈਆਂ ਲੈਣੀਆਂ, ਕਾਲ ਕਰਕੇ ਪੁੱਛ ਲਿਆ ਕਰੋ।
ਹਾਂਜੀ ਹਾਂਜੀ।
ਮਾਲ ਹੁੰਦਾ ਹੀ ਆ, ਪੰਜ ਚਾਰ ਨਗ ਜਿਹੜੇ ਆ ਹਰ ਦਿਨ ਹੁੰਦੇ ਆ, ਠੀਕ ਆ ਜੀ। ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।